ਇਹ ਜਿਹੜੀ ਤਸਵੀਰ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹ ਉਸ ਮਾਸੂਮ ਬੱਚੇ ਦੀ ਤਸਵੀਰ ਹੈ ਜਿਹਦਾ ਭਈਆਂ ਨੇ ਰੇਪ ਕਰਨੇ ਤੋਂ ਬਾਅਦ, ਜਿਹਦੇ ਨਾਲ ਗਲਤ ਕੰਮ ਕਰਨੇ ਤੋਂ ਬਾਅਦ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ। ਮਾਰਿਆ ਵੀ ਇੰਨੀ ਬੇਰਹਿਮੀ ਦੇ ਨਾਲ ਹੈ, ਐਦਾਂ ਕੋਈ ਬੰਦਾ ਜਾਨਵਰਾਂ ਨੂੰ ਵੀ ਨਹੀਂ ਮਾਰਦਾ ਹੈਗਾ। ਉਹਦੇ ਗੁਪਤ ਅੰਗ ਦੇ ਵਿੱਚ ਸਰੀਏ ਵਰਗੀ ਕੋਈ ਰਾਡ ਧੱਕ ਕੇ ਮਾਰਿਆ। ਤੁਸੀਂ ਲਾਓ ਕਿੰਨਾ ਤੜਫਿਆ ਹੋਊਗਾ ਉਸ ਵਕਤ। ਇਸ ਬੱਚੇ ਦੇ ਮਾੜੇ ਜਿਹੇ ਚਿਹਰੇ ਵੱਲ ਦੇਖ ਕੇ ਦੇਖੋ, ਕਿੰਨਾ ਮਾਸੂਮ ਹੈ। 4.5 ਸਾਲ ਉਮਰ ਹੈ ਇਹਦੀ, 5 ਸਾਲ, 4.75 ਸਾਲ ਉਮਰ, ਤੇ ਕਿੰਨਾ ਜ਼ਿਆਦਾ ਬੰਦਾ ਇਹ ਵਿਚਾਰਾ ਤੜਫਿਆ ਹੋਊਗਾ। ਇਹਦੇ ਪਿਓ ਦੀ ਮੈਂ ਸੁਣ ਰਿਹਾ ਸੀਗਾ, ਉਹ ਕਹਿੰਦਾ ਵੀ ਜਿਸ ਟਾਈਮ ਮੈਂ ਇਹਦਾ ਚਿਹਰਾ ਦੇਖਿਆ, ਜਦੋਂ ਇਹਨੂੰ ਹਸਪਤਾਲ ਤੋਂ ਲਿਆਏ ਹੈ, ਤਾਂ ਮੇਰੇ ਤੋਂ ਇਹਦਾ ਚਿਹਰਾ ਨਹੀਂ ਦੇਖ ਹੁੰਦਾ ਸੀਗਾ, ਕਿਉਂਕਿ ਸਾਰਾ ਚਿਹਰਾ ਇਹਦਾ ਖੂਨ ਨਾਲ ਭਰਿਆ ਹੋਇਆ ਸੀਗਾ। ਪਰ ਜੇ ਆਪਾਂ ਦੇਖੀਏ ਤਾਂ ਕਸੂਰਵਾਰ ਕੌਣ ਹੈ ਇਸ ਚੀਜ਼ ਦਾ, ਕਿਉਂਕਿ ਇਹ ਪਹਿਲੀ ਘਟਨਾ ਨਹੀਂ ਹੈਗੀ ਪੰਜਾਬ ਦੇ ਵਿੱਚ, ਹਰ ਤੀਜੇ ਦਿਨ ਕੋਈ ਨਾ ਕੋਈ ਇੱਦਾਂ ਦੀ ਘਟਨਾ ਹੁੰਦੀ ਹੈ ਤੇ 99% ਜਿਹੜੇ ਇਹ ਕੰਮ ਹੈ, ਇਹਨਾਂ ਵਾਰਦਾਤਾਂ ਨੂੰ ਅੰਜਾਮ ਭਈਏ ਦਿੰਦੇ ਹੈ। ਸਾਡੇ ਬੰਦੇ ਕਿੱਥੇ ਤੱਕ ਸੀਮਤ ਹੈ? ਹੁਣ ਇਹ ਤਸਵੀਰ ਆਉਂਦੀ ਹੈ, ਫੋਟੋਆਂ ਫੇਸਬੁੱਕ 'ਤੇ, ਯੂਟਿਊਬ 'ਤੇ, ਤੇ ਉਹਦਾ ਪਿਓ ਰੋ ਰਿਹਾ ਵਿਚਾਰਾ, ਦੇਖਿਆ ਨਹੀਂ ਜਾਂਦਾ। ਲੋਕਾਂ ਦੀ ਬਸ ਇੱਥੇ ਤੱਕ ਔਕਾਤ ਹੈ ਕਿ ਉਹਦੇ ਥੱਲੇ ਸਿਰਫ ਵਾਹਿਗੁਰੂ ਲਿਖ ਸਕਦੇ, ਇਹ ਤੋਂ ਵੱਧ ਨਹੀਂ, ਕਿਉਂਕਿ ਉਹਨਾਂ ਨੇ ਵਾਹਿਗੁਰੂ ਲਿਖਣ ਵਾਲਿਆਂ ਨੇ ਸ਼ਾਮ ਨੂੰ ਜਾ ਕੇ ਭਈਆਂ ਦੀਆਂ ਦੁਕਾਨਾਂ ਤੋਂ ਸਬਜ਼ੀ ਵੀ ਖਰੀਦਣੀ ਹੈ ਤੇ ਉੱਥੇ ਹੀ ਜਾ ਕੇ ਭਈਆਂ ਦੀਆਂ ਰੇਹੜੀਆਂ ਤੋਂ ਬਰਗਰ ਟਿੱਕੀਆਂ ਵੀ ਖਾਣੀਆਂ। ਜਦੋਂ ਕਿ ਇਹਨਾਂ ਸ਼ਹਿਰਾਂ ਦੇ ਵਿੱਚ ਹੀ ਸਾਡੇ ਜਿਹੜੇ ਪੰਜਾਬੀ ਹੈ, ਸਰਦਾਰ ਹੈ ਜਾਂ ਹੋਰ ਪੰਜਾਬੀ ਵੀ ਹੈ ਕਿਸੇ ਵੀ ਕਮਿਊਨਿਟੀ ਦੇ, ਉਹਨਾਂ ਦੀਆਂ ਰੇਹੜੀਆਂ ਵੀ ਹੈਗੀਆਂ, ਉਹਨਾਂ ਦੇ ਢਾਬੇ ਵੀ ਹੈਗੇ। ਲੋਕਾਂ ਨੇ ਉੱਥੇ ਨਹੀਂ ਜਾਣਾ, ਪਰ ਲੋਕਾਂ ਨੂੰ ਗੰਦ ਖਾਣ ਦੀ ਆਦਤ ਪਈ ਹੋਈ ਹੈ, ਲੋਕਾਂ ਨੇ ਭਈਆਂ ਕੋਲੇ ਜਾਣਾ। ਇਸ ਕਰਕੇ ਇਸ ਮੁੰਡੇ ਦਾ ਜਿਹੜਾ ਕਸੂਰਵਾਰ ਹੈ, ਦੋਸ਼ੀ, ਉਹ ਇਕੱਲਾ ਭਈਆ ਨਹੀਂ ਹੈਗਾ, ਉਹ ਸਾਰੇ ਲੋਕ ਹੈ ਜਿਹੜੇ ਭਈਆਂ ਦੀ ਮਦਦ ਕਰਦੇ ਆ। ਕੁਛ ਐਸੇ ਅਖੌਤੀ ਸਮਾਜ ਸੇਵੀ ਹੈ ਜਿਹੜੇ ਬਾਹਰੋਂ ਪੈਸਾ ਇਕੱਠਾ ਕਰਨਾ ਹੁੰਦਾ ਜਿਨ੍ਹਾਂ ਨੇ, ਉਹ ਭਈਆਂ ਦੀਆਂ ਝੁੱਗੀਆਂ ਝੌਂਪੜੀਆਂ ਦੇ ਵਿੱਚ ਜਾ ਕੇ ਲੰਗਰ ਲਾਉਂਦੇ, ਉਹਨਾਂ ਨੂੰ ਸਮਾਨ ਵੰਡਦੇ। ਇਹੋ ਜਿਹੇ ਲੋਕਾਂ ਦਾ ਵੀ ਸਾਨੂੰ ਬਾਈਕਾਟ ਕਰਨਾ ਚਾਹੀਦਾ, ਜਿਹੜੇ ਕਿਸੇ ਵੀ ਰੂਪ ਦੇ ਵਿੱਚ ਭਈਆਂ ਨੂੰ ਇੱਥੇ ਵਸਣ ਦੇ ਵਿੱਚ ਮਦਦ ਕਰਦੇ ਆ। ਇਹੀ ਸਾਡੀ ਜਾਣੀ ਕਿ ਮੰਨ ਲਓ ਸਹੀ ਹੋਊਗਾ। ਜੇ ਹੁਣ ਐਵੇਂ ਦੋ ਦਿਨ ਹੰਝੂ ਜਿਹੇ ਬਹਾ ਕੇ ਸ਼ਾਮ ਨੂੰ ਚੱਲ ਜਾਓ, ਮੈਂ ਕੱਲ੍ਹ ਸ਼ਹਿਰ ਜਾ ਕੇ ਆਇਆ, ਫਿਰ ਭਈਆਂ ਦੀਆਂ ਰੇਹੜੀਆਂ ਦੇ ਉੱਤੇ ਹੇੜਾਂ ਦੀਆਂ ਹੇੜਾਂ ਖੜ੍ਹੀਆਂ ਸੀਗੀਆਂ। ਭਈਏ ਤੁਹਾਨੂੰ ਸਮਾਨ ਵੇਚ ਵੇਚ ਕੇ, ਤੁਹਾਨੂੰ ਗੰਦ ਖਿਲਾ ਖਿਲਾ ਕੇ ਪਲਾਟਾਂ ਦੇ ਮਾਲਕ ਬਣ ਗਏ। ਸ਼ਹਿਰਾਂ ਦੇ ਵਿੱਚ ਕਿੰਨੇ ਮਹਿੰਗੇ ਮਹਿੰਗੇ ਪਲਾਟ ਲੈ ਲਏ ਇਹਨਾਂ ਨੇ, ਸਿਰਫ ਤੁਹਾਨੂੰ ਗੰਦ ਖਿਲਾ ਕੇ। ਯਾਰ, ਬਰਗਰ ਬਣਾਉਣ ਲੱਗੇ ਇਹ ਟੱਟੀ ਵਾਲੇ ਹੱਥ ਤੱਕ ਨਹੀਂ ਧੋਂਦੇ ਹੈਗੇ। ਜੇ ਧੋਂਦੇ ਆ ਤਾਂ ਤੁਸੀਂ ਦੱਸ ਦਿਓ ਫਿਰ ਤੁਹਾਨੂੰ ਕੀ, ਮੈਨੂੰ ਨਹੀਂ ਸਮਝ ਲੱਗਦੀ ਵੀ ਕੀ ਮਿਲਦਾ ਉਹ ਖਾ ਕੇ। ਆਹ ਸੈਂਡਵਿਚ ਹੋ ਗਏ, ਘਰ ਨਹੀਂ ਬਣਦੇ ਹੈਗੇ? ਪਹਿਲੀ ਗੱਲ ਤਾਂ ਘਰ ਬਣ ਜਾਂਦੀ ਹਰੇਕ ਚੀਜ਼। ਜੇ ਘਰ ਨਹੀਂ ਤੁਸੀਂ ਬਣਾ ਸਕਦੇ, ਬਥੇਰੇ ਪੰਜਾਬੀ ਬੰਦਿਆਂ ਨੇ ਖੋਲ੍ਹੇ ਹੋਏ ਢਾਬੇ। ਆਪਣੇ ਪੰਜਾਬੀਆਂ ਨੇ, ਪੰਡਤਾਂ ਨੇ, ਵਿੱਚ ਸਰਦਾਰਾਂ ਨੇ, ਸਾਰੀਆਂ ਕਮਿਊਨਿਟੀਆਂ ਦੇ ਬੰਦਿਆਂ ਨੇ ਆਪਣੇ ਨੇ ਖੋਲ੍ਹੇ ਵੇ ਆ। ਤੁਸੀਂ ਉੱਥੇ ਕਿਉਂ ਨਹੀਂ ਜਾਂਦੇ ਹੈਗੇ? ਤੁਹਾਨੂੰ ਮੈਨੂੰ ਤਾਂ ਐਂ ਲੱਗਦਾ ਜਿੱਦਾਂ ਗੰਦ ਖਾਣ ਦੀ ਆਦਤ ਪੈ ਗਈ, ਜਿੱਦਾਂ ਕੋਈ ਬੰਦਾ ਨਸ਼ੇ ਲੱਗ ਜਾਂਦਾ, ਉਹਦੀ ਮਜਬੂਰੀ ਹੁੰਦੀ, ਉਹਨੂੰ ਪਤਾ ਹੁੰਦਾ ਮੈਂ ਮਾੜਾ ਕੰਮ ਕਰ ਰਿਹਾ, ਹੈ ਨਾ। ਤੁਸੀਂ ਸਿਰਫ ਇਹ ਨਹੀਂ ਕਰ ਰਹੇ, ਤੁਸੀਂ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਦੇ ਰਹੇ ਆ। ਤੁਸੀਂ ਇਹ ਸੋਚ ਲਓ, ਜੇ ਅੱਜ ਉਹਦੇ ਨਾਲ ਹੋਇਆ ਹੈ, ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋ ਸਕਦਾ।
ਹੱਥੀਂ ਕੰਮ ਕਰਨਾ ਸ਼ੁਰੂ ਕਰੋ। ਗੁਰੂ ਨਾਨਕ ਸਾਹਿਬ ਦਾ ਤਾਂ ਜਿਹੜਾ ਫਰਮਾਨ ਸੀਗਾ ਸਿੱਖੀ ਦਾ ਸਿਧਾਂਤ ਹੀ, ਕਿਰਤ ਕਰੋ, ਨਾਮ ਜਪੋ ਅਤੇ ਵੰਡ ਕੇ ਛਕੋ ਹੈ। ਅਸੀਂ ਕਿਰਤ ਵੀ ਛੱਡ ਦਿੱਤੀ, ਨਾਮ ਜਪਣਾ ਵੀ ਛੱਡ ਦਿੱਤਾ, ਵੰਡ ਕੇ ਖਾਣਾ ਵੀ ਛੱਡ ਦਿੱਤਾ। ਵੰਡਦੇ ਆਪਾਂ ਕਿਹਨਾਂ ਨੂੰ ਹੈ? ਆਪਣੇ ਘਰਾਂ ਦੇ ਵਿੱਚ ਅਮੀਰ ਅਮੀਰ ਬੰਦਿਆਂ ਦੇ ਮੈਂ ਦੇਖਿਆ, ਉਹਨਾਂ ਦੇ ਚਾਚੇ ਤਾਏ ਜਾਂ ਆਂਢ ਗੁਆਂਢ ਦੇ ਵਿੱਚ ਲੋਕ ਇਲਾਜ ਪਿੱਛੋਂ ਤੜਫ ਰਹੇ ਹੁੰਦੇ ਹੈ, ਪਰ ਉਹ ਬੰਦੇ ਕੀ ਕਰਦੇ, ਆਪਣੇ ਨੰਬਰ ਬਣਾਉਣ ਦੇ ਚੱਕਰ ਦੇ ਵਿੱਚ ਝੁੱਗੀਆਂ ਝੋਪੜੀਆਂ ਜਾਂ ਇੱਦਾਂ ਦੇ ਬੰਦਿਆਂ ਨੂੰ ਦਾਨ ਕਰਦੇ ਫਿਰਦੇ ਹੁੰਦੇ। ਜਿਹੜਾ ਅਸੀਂ ਵੰਡ ਕੇ ਖਾਣ ਦਾ ਸਿਧਾਂਤ ਹੈ, ਇਹਨੂੰ ਵੀ ਪੂਰੀ ਤਰ੍ਹਾਂ ਸਾਡੇ ਬੰਦਿਆਂ ਨੇ ਮੰਨਿਆ ਨਹੀਂ ਹੈਗਾ, ਕਿਉਂਕਿ ਜੇ ਮੰਨਦੇ ਤਾਂ ਹਾਲ ਨਹੀਂ ਹੋਣਾ ਸੀਗਾ। ਹੁਣ ਇੱਥੇ ਤੱਕ ਹਾਲਾਤ ਬਣੇ ਹੋਏ ਹੈ, ਕਿੰਨੇ ਇੱਦਾਂ ਦੇ ਕੰਮ ਹੁੰਦੇ। ਇਕੱਲੇ ਹੀ ਇਹ ਕੰਮ ਹੋਇਆ, ਇਹਦੇ ਨਾਲ ਹੀ ਦੁਆਬੇ ਦੇ ਵਿੱਚ ਹੀ, ਕਿਉਂਕਿ ਦੁਆਬੇ ਦੀ ਕਿਸਾਨ ਯੂਨੀਅਨ ਦੇ ਪ੍ਰਧਾਨ ਦਾ ਸ਼ਾਇਦ ਜਾਂ ਕਿਸੇ ਹੋਰ ਮੋਹਤਬਰ ਬੰਦੇ ਦਾ ਕਿਸਾਨ ਯੂਨੀਅਨ ਦੇ ਦਾ ਮੈਂ ਸੁਣ ਰਿਹਾ ਸੀਗਾ ਫੇਸਬੁੱਕ ਦੇ ਉੱਤੇ, ਉੱਥੇ ਵੀ ਕਿਸੇ ਭਈਏ ਨੇ ਭਈਆਂ ਦੀ ਉਹ 6 ਸਾਲ ਦੀ ਕੁੜੀ ਨਾਲ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਕਮਾਦੀ ਦੇ ਵਿੱਚ ਲਿਜਾ ਕੇ, ਕਮਾਦ ਦੇ ਵਿੱਚ। ਪਰ ਕੁਦਰਤੀ ਉਹਦੀ ਕੁੜੀ ਦੀ ਕਿਸਮਤ ਤੇਜ਼ ਸੀਗੀ, ਲੋਕਾਂ ਨੇ ਆਲੇ ਦੁਆਲੇ ਸੁਣ ਕੇ ਰੌਲਾ ਉਹਨੂੰ ਛੁਡਾ ਦਿੱਤਾ। ਪਰ ਜੇ ਨਾ ਕੋਈ ਹੁੰਦਾ, ਇੱਥੇ ਚੱਕਰ ਕੀ, ਇੱਕ ਤਾਂ ਸਜ਼ਾ ਬਹੁਤ ਘੱਟ ਹੈ। ਜਿਹੜੀ ਸਜ਼ਾ ਹੋਣੀ ਚਾਹੀਦੀ ਉਹ ਸਾਊਦੀ ਅਰਬ ਜਾਂ ਦੁਬਈ ਵਾਂਗੂ ਹੋਣੀ ਚਾਹੀਦੀ। ਜਿਹੜਾ ਬੰਦਾ ਗਲਤ ਕੰਮ ਕਰਦਾ ਉਹਨੂੰ ਸਾਰਿਆਂ ਦੇ ਸਾਹਮਣੇ ਫਾਹੇ ਟੰਗਿਆ ਜਾਵੇ। ਲੁਕੋ ਕੇ ਟੰਗਣ ਦਾ ਕੋਈ ਇੰਨਾ ਲੋਕਾਂ ਦੇ ਵਿੱਚ ਦਹਿਸ਼ਤ ਜਿਹੀ ਨਹੀਂ ਪੈਦਾ ਹੁੰਦੀ, ਕਿਉਂਕਿ ਜੇ ਸਾਹਮਣੇ ਹੋਊਗਾ ਕੰਮ, ਸਜ਼ਾ ਮਿਲੂਗੀ ਤਾਂ ਦੋ ਬੰਦੇ ਹੋਰ ਵੀ ਸੋਚੂਗੇ। ਦੂਜਾ, ਭਈਆਂ ਨੂੰ ਤੁਸੀਂ ਜਿੰਨੀ ਮਰਜ਼ੀ ਸਜ਼ਾ ਦੇ ਦਿਓ, ਇਹਨਾਂ ਦੇ ਕੋਲ ਇੱਦਾਂ ਦਾ ਸੋਚਣ ਦਾ ਮਾਈਂਡ ਹੀ ਹੈ ਨਹੀਂ। ਲੱਖੇ ਸਿਧਾਣੇ ਦੀ ਗੱਲ ਬਿਲਕੁਲ ਸਹੀ ਹੈ, ਇਹਨਾਂ ਦੇ ਖੂਨ ਦੇ ਵਿੱਚ, DNA ਦੇ ਵਿੱਚ ਹੀ ਕ੍ਰਾਈਮ ਹੈ। ਮੈਂ ਹੁਣ ਉਹਨੂੰ ਕੱਲ੍ਹ ਵੀ ਸੁਣਦਾ ਸੀਗਾ, ਉਹ ਬੰਦੇ ਨੂੰ ਕਿੰਨਾ ਟਾਈਮ ਹੋ ਗਿਆ ਪਿੱਟਦੇ ਨੂੰ, ਕੋਈ ਬੰਦਾ ਉਹਦੀ ਗੱਲ ਨਹੀਂ ਸੁਣਦਾ। ਜਿਹੜੇ ਬਿਲਕੁਲ ਹੀ ਗਏ ਗੁਜ਼ਰੇ ਜਿਹੇ ਹੈਗੇ ਆ, ਹੈ ਨਾ, ਉਹਨਾਂ ਦੀਆਂ ਤੁਸੀਂ ਰੀਲਾਂ ਦੇਖੀ ਜਾਂਦੇ ਸਾਰਾ ਸਾਰਾ ਦਿਨ, ਸਾਰਾ ਸਾਰਾ ਦਿਨ ਉਹਨਾਂ ਨੂੰ ਸ਼ੇਅਰ ਕਰਦੇ ਰਹਿੰਦੇ ਆ। ਕਿੰਨੇ ਕੁ ਸਹੀ ਬੰਦਿਆਂ ਨੂੰ ਸ਼ੇਅਰ ਕਰਦੇ ਯਾਰ ਆਪਾਂ? ਇਸ ਕਰਕੇ ਮੇਰਾ ਮੰਨਣਾ ਤਾਂ ਇਹੀ ਹੈ, ਅਸਲ ਦੇ ਵਿੱਚ ਜਿਹੜੀ ਅਸਲੀ ਸੱਚਾਈ ਹੈ ਕਿ ਉਹ ਭਈਆ ਕਸੂਰਵਾਰ ਘੱਟ ਹੈ, ਜ਼ਿਆਦਾ ਉਹ ਲੋਕ ਹੈ ਜਿਹੜੇ ਭਈਆਂ ਨੂੰ ਇੱਥੇ ਪਨਾਹ ਦਿੰਦੇ ਹੈ, ਇਹਨਾਂ ਨੂੰ ਮਦਦ ਕਰਦੇ, ਇਹਨਾਂ ਨੂੰ ਇੱਥੇ ਵਸਾਉਂਦੇ, ਇਹਨਾਂ ਦੀਆਂ ਵੋਟਾਂ ਬਣਾਉਂਦੇ ਅਤੇ ਇਹਨਾਂ ਦੀਆਂ ਦੁਕਾਨਾਂ ਤੋਂ ਜਾ ਜਾ ਕੇ ਸਮਾਨ ਖਰੀਦਦੇ ਹੈ। ਜਦ ਕਿ ਨਾਲ ਪੰਜਾਬੀਆਂ ਦੀਆਂ ਦੁਕਾਨਾਂ ਵੀ ਹੁੰਦੀਆਂ, ਪਰ ਸਾਡੇ ਲੋਕਾਂ ਨੂੰ ਪਤਾ ਨਹੀਂ ਕੀ ਚੱਕਰ ਹੋ ਗਿਆ, ਇਹਨੀ ਪੰਜਾਬੀ ਦੁਕਾਨ ਪਰ ਨਹੀਂ ਜਾਣਾ ਹੈਗਾ, ਇਹਨਾਂ ਨੇ ਫੇਰ ਜਾ ਕੇ ਭਈਆਂ ਦੀ ਦੁਕਾਨ 'ਤੇ ਹੀ ਜਾਣਾ। ਮੈਂ ਤਾਂ ਇਹ ਕਹਿੰਦਾ ਕਿ ਆਪਾਂ ਇਹ ਨਾ ਕਹੀਏ, ਸੋਚੀਏ ਵੀ ਸਰਕਾਰ ਕੀ ਕਰਦੀ, ਫਲਾਨਾ ਕੀ ਕਰਦਾ, ਇਹਦੇ ਨਾਲੋਂ ਆਪਣੇ ਆਪ ਤੋਂ ਆਪਾਂ ਸ਼ੁਰੂ ਕਰੀਏ ਕਿ ਅੱਜ ਤੋਂ ਆਪਾਂ ਭਈਆਂ ਦੀ ਦੁਕਾਨ ਤੋਂ ਸਮਾਨ ਨਹੀਂ ਖਰੀਦਣਾ ਹੈਗਾ, ਭਈਆਂ ਤੋਂ ਲੈ ਕੇ ਗੰਦ ਨਹੀਂ ਖਾਣਾ। ਭਲਾ 10 ਰੁਪਏ ਚੀਜ਼ ਮਹਿੰਗੀ ਮਿਲ ਜੂ, ਜੇ ਯਾਰ ਤੁਸੀਂ ਸਬਜ਼ੀ ਲੈਂਦੇ, ਕੋਈ ਪੰਜਾਬੀ ਵੇਚਦਾ 5 ਰੁਪਏ ਜਾਂ 10 ਰੁਪਏ ਵੱਧ ਤੋਂ ਵੱਧ ਮਹਿੰਗੀ ਵੇਚ ਦੂਗਾ। ਬੜੇ ਪਹਿਲੀ ਗੱਲ ਤਾਂ ਕੋਈ ਫਰਕ ਹੁੰਦਾ ਨਹੀਂ, ਮੁਕਾਬਲੇਬਾਜ਼ੀ ਹੈ, ਕੰਪੀਟੀਸ਼ਨ ਹੈ, ਸਾਰਿਆਂ ਦਾ ਬਰਾਬਰ ਰੇਟ ਹੁੰਦਾ। ਤੁਸੀਂ ਇਹ ਸੋਚ ਲਓ, ਤੁਸੀਂ 10 ਰੁਪਏ ਜਾਂ 5 ਰੁਪਏ ਦੀ ਸਬਜ਼ੀ ਪਿੱਛੇ ਤਾਂ ਭਈਏ ਦੀ ਰੇਹੜੀ 'ਤੇ ਚੱਲ ਜਾਣਾ, ਜਿਹੜੇ 50-50 ਦਾ, 100-100 ਦਾ ਬਰਗਰ ਖਾਂਦੇ, ਉਹਦੇ 'ਚੋਂ ਕੀ ਨਿਕਲਦਾ?
ਉਹ ਵੀ ਫਜ਼ੂਲ ਖਰਚੀ ਹੈ। ਰੋਜ਼ 5-500 ਦੀ ਸ਼ਰਾਬ ਪੀਂਦੇ ਹਾਂ ਆਪਾਂ ਸਾਰੇ। ਮੈਂ ਤਾਂ ਨਹੀਂ ਚਲੋ ਪੀਂਦਾ, ਮੇਰੇ ਤੋਂ ਆਪਾਂ ਕਹਿ ਹੋ ਗਿਆ, ਸਾਰੇ ਪੰਜਾਬੀ ਸਾਡੇ 99% ਕਿੰਨੇ ਪੰਜਾਬ ਦੇ ਵਿੱਚ ਦਾਰੂ ਪੀਂਦੇ ਲੋਕ, ਹੈ ਨਾ। ਦਾਰੂ ਦਾ ਖਰਚਾ ਨਹੀਂ ਅਸੀਂ ਗਿਣਦੇ ਹੈਗੇ ਵੀ ਸਾਡਾ ਜੀ 500 ਦਾ ਖਰਚਾ ਹੋ ਗਿਆ ਜਾਂ 1000 ਦਾ ਹੋ ਗਿਆ। 5 ਰੁਪਏ ਦੀ ਚੀਜ਼ ਪਿੱਛੇ ਆਪਾਂ ਪੰਜਾਬੀ ਨੂੰ ਛੱਡ ਕੇ ਭਈਏ ਕੋਲ ਚੱਲ ਜਾਂਦੇ। ਇਸ ਕਰਕੇ ਆਪਣੇ ਮਾੜਾ ਜਿਹਾ ਮੱਥੇ 'ਤੇ ਹੱਥ ਮਾਰੋ ਜੇ ਬਚਣਾ, ਬਾਕੀ ਤੁਹਾਡੀ ਮਰਜ਼ੀ ਹੈ। ਕਿਉਂਕਿ ਇਹ ਨਾ ਸੋਚੋ ਅੱਜ ਉਸ ਬੰਦੇ ਨਾਲ ਹੋਇਆ, ਉਹ ਅੱਜ ਰੋਂਦਾ ਦੇਖ ਨਹੀਂ ਹੁੰਦਾ, ਕੱਲ੍ਹ ਨੂੰ ਤੁਹਾਡੇ ਨਾਲ ਵੀ, ਕਿਸੇ ਨਾਲ ਵੀ ਹੋ ਸਕਦਾ। ਇਹ 'ਤੇ ਬਚਣ ਦਾ ਇੱਕੋ ਇੱਕ ਤਰੀਕਾ ਹੈ, ਜਿੰਨਾ ਇਹਨਾਂ ਦਾ ਤੁਸੀਂ ਬਾਈਕਾਟ ਕਰੋਗੇ, ਸਹੀ ਰਹੋਗੇ। ਬਾਕੀ ਜੇ ਤੁਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਵਾੜੋਗੇ, ਇਹਨਾਂ ਨੂੰ ਕਿਰਾਏ ਦੇ ਲਾਲਚ 'ਚ ਰੱਖੋਗੇ, ਤਾਂ ਇਹ ਕਿਸੇ ਨਾਲ ਕੁਛ ਵੀ ਕਰ ਸਕਦੇ ਆ, ਕਿਉਂਕਿ ਇਹਨਾਂ ਦੀ ਬਿਰਤੀ ਉਹ ਇੱਦਾਂ ਦੀ, ਇਹਨਾਂ ਕੋਲ ਇੰਨੀ ਸੋਚ ਹੀ ਹੈ ਨਹੀਂ।